ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਫਸਲ ਬਾਰੇ ਗੱਲਬਾਤ ਕਰਨੀ ਹੈ, ਕਣਕ ਦੀ ਫਸਲ। ਇਸ ਟਾਈਮ ਮੌਸਮ ਜਿਹੜਾ ਥੋੜ੍ਹਾ ਜਿਹਾ ਅੱਜ ਖੁੱਲ੍ਹਿਆ ਅਤੇ ਜੇ ਨਾਰਥ ਵੈਸਟ ਵੱਲੋਂ ਹਵਾ ਦੀ ਗਤੀ ਰਹਿੰਦੀ ਇਸੇ ਤਰ੍ਹਾਂ ਅਤੇ ਮੌਸਮ ਥੋੜ੍ਹਾ ਜਿਹਾ ਖੁੱਲ੍ਹਦਾ ਤਾਂ ਹਲਕਾ ਕੋਰਾ ਪੈਣ ਦੇ ਆਸਾਰ ਵੀ ਬਣ ਸਕਦੇ ਆ। ਕਣਕ ਦੀ ਫਸਲ ਦੀ ਇਸ ਟਾਈਮ ਦੀ ਹਾਲਤ ਬਹੁਤ ਵਧੀਆ। ਕਿਸਾਨ ਵੀਰਾਂ ਨੇ ਕਈ ਥਾਵਾਂ ਦੇ ਉੱਤੇ ਨਦੀਨਨਾਸ਼ਕ ਵਗੈਰਾ ਸਪਰੇਅ ਜਿਹੜੇ ਸਟਰੋਂਗ ਕੀਤੇ ਆ, ਉੱਥੇ ਪੀਲਾਪਣ ਆ ਰਿਹਾ ਜਾਂ ਮੌਸਮ ਜਿਹੜਾ ਧੁੰਦ ਲਗਾਤਾਰ ਪਈ ਗਈ ਆ, ਕਈ ਦਿਨ ਸੂਰਜ ਨਹੀਂ ਨਿਕਲਿਆ ਅਤੇ ਕਈ ਕਿਸਾਨ ਵੀਰਾਂ ਨੇ ਪਾਣੀ ਲਾਇਆ ਸੀ, ਪਾਣੀ ਕਾਰਨ ਕਣਕ ਦਬਾਅ ਮੰਨਿਆ, ਕਈ ਥਾਵਾਂ ਦੇ ਉੱਤੇ ਪੀਲਾਪਣ ਆਇਆ। ਵਾਰ-ਵਾਰ ਬੇਨਤੀਆਂ ਕੀਤੀਆਂ ਤੱਤਾਂ ਵਾਲੀ ਸਪਰੇਅ ਦੀ, ਕਈ ਕਿਸਾਨ ਵੀਰਾਂ ਨੇ ਨਹੀਂ ਕੀਤੀਆਂ ਅਤੇ ਕਈ ਕਿਸਾਨ ਵੀਰ ਜਿਨ੍ਹਾਂ ਨੇ ਕੀਤੀਆਂ ਉਹਨਾਂ ਦੇ ਫੀਡਬੈਕ ਬਹੁਤ ਵਧੀਆ ਆ ਰਹੇ ਆ। ਅਤੇ ਹੋਰ ਵੀ ਕਿਸਾਨ ਵੀਰ ਜਿਨ੍ਹਾਂ ਨੇ ਫੀਡਬੈਕ ਨਹੀਂ ਭੇਜਿਆ, ਤੁਸੀਂ ਮੇਰੀ ਈਮੇਲ 'ਤੇ ਭੇਜ ਸਕਦੇ ਆ, ਵੀਡੀਓ ਬਣਾ ਕੇ ਜਾਂ ਫੋਟੋਆਂ ਖਿੱਚ ਕੇ ਡਿਟੇਲ ਆਪਦੀ ਡਿਟੇਲ ਦੇ ਵਿੱਚ ਸੈਂਡ ਕਰ ਸਕਦੇ ਆ, ਜਾਂ ਫੇਸਬੁੱਕ ਪੇਜ ਆ ਜਿਹੜਾ ਉਹਦੇ ਥੱਲੇ ਕਮੈਂਟਾਂ ਦੇ ਵਿੱਚ ਦੱਸ ਸਕਦੇ ਆ। ਜਿਹੜੀ ਕਣਕ ਅਕਤੂਬਰ ਦੇ ਲਾਸਟ ਵੀਕ ਤੱਕ, ਅਕਤੂਬਰ ਦੇ ਆਖਰੀ ਹਫ਼ਤੇ ਜਾਂ 5 ਨਵੰਬਰ ਤੱਕ ਬਿਜਾਂਦ ਹੋਈ ਅਤੇ ਜਿਹੜੀ ਕਣਕ 5 ਨਵੰਬਰ ਤੋਂ 15 ਨਵੰਬਰ ਦੇ ਦਰਮਿਆਨ ਬਿਜਾਂਦ ਹੋਈ, 20 ਨਵੰਬਰ ਦੇ ਦਰਮਿਆਨ ਬਿਜਾਂਦ ਹੋਈ ਆ, ਇਸ ਟਾਈਮ ਦਾ ਮੌਸਮ ਦੇਖ ਕੇ ਇਹ ਲੱਗਦਾ ਕਿ ਜਿਹੜੀ 5 ਤੋਂ 15 ਵਾਲੀ ਕਣਕ ਆ, ਜਿੱਥੇ ਤੁਸੀਂ ਬੀਜ ਦੀ ਮਾਤਰਾ ਸਹੀ ਪਾਈ ਆ, ਖਾਦਾਂ ਦੀ ਮਾਤਰਾ, ਸਪਰੇਆਂ, ਬੀਜ ਸੋਧ, ਪੋਟਾਸ਼, ਜਿੰਕ ਵਗੈਰਾ ਜਿਹੜਾ ਹੈਗਾ, ਕਿਉਂਕਿ ਜਿੰਕ ਮੈਂਗਨੀਜ਼ ਆਪਾਂ ਸਪਰੇਅ ਰਾਹੀਂ ਦੇਣੀ ਆ, ਪੋਟਾਸ਼ ਥੱਲੇ ਪਾਉਣੀ ਆ, ਸਲਫਰ ਥੱਲੇ ਪਾਉਣੀ ਆ, ਡਾਇਆ ਡਰਿਲ ਕਰਨੀ ਬਿਜਾਈ ਟਾਈਮ, ਇਹ ਜਿਹੜੇ ਮੁੱਖ ਕੰਮ ਹੁੰਦੇ ਆ। 5 ਤੋਂ 15 ਨਵੰਬਰ ਵਾਲੀ ਕਣਕ ਆ ਜਿਹੜੀ, ਉਹ ਜਿਹੜਾ ਝਾੜ ਆ ਉਹਦਾ, ਕਿਉਂਕਿ ਮੌਸਮ 'ਤੇ ਤਾਂ ਆਪਾਂ ਪਤਾ ਹੀ ਆ ਕਿ ਮੌਸਮ 'ਤੇ ਨਿਰਭਰ ਕਰਦਾ, ਪਰ ਮੌਸਮ ਦੇ ਵਿੱਚੋਂ ਵੀ ਜੇ ਆਪਾਂ ਅਕਤੂਬਰ ਦੇ ਲਾਸਟ ਵੀਕ ਵਾਲੀ ਜਾਂ 5 ਤੱਕ ਵਾਲੀ ਜਾਂ 5 ਤੋਂ 15 ਵਾਲੀ ਨੂੰ ਕੰਪੇਅਰ ਕਰੀਏ, ਕੰਪੈਰੀਜ਼ਨ ਕਰੀਏ, ਬਾਕੀ ਤੁਸੀਂ ਵੀ ਕਮੈਂਟ ਕਰਕੇ ਆਪਦੀ ਰਾਏ ਥੱਲੇ ਸੁਝਾਅ ਆਪਦੇ ਜ਼ਰੂਰ ਭੇਜ ਸਕਦੇ ਆ, ਤਾਂ ਨਵੰਬਰ ਮਹੀਨੇ ਵਾਲੀ ਕਣਕ ਆ ਉਹ ਝਾੜ ਉਹਦਾ ਲੇਟ ਵਾਲੀ ਨਾਲੋਂ ਜਾਂ ਅਗੇਤ ਵਾਲੀ ਨਾਲੋਂ ਚੰਗਾ ਰਹੂਗਾ ਇਸ ਟਾਈਮ ਦੇਖ ਕੇ ਇਹ ਲੱਗਦਾ, ਕਿਉਂਕਿ ਜਿਹੜੀ ਅਗੇਤ ਵਾਲੀ ਕਣਕ ਹੈ ਉਹ 'ਤੇ ਹੋ ਸਕਦਾ ਜਿਹੜੇ ਹਿਸਾਬ ਨਾਲ ਮੌਸਮ ਜਿਹੜੀ ਤਬਦੀਲੀ ਆਈ ਹੈ ਕਿ ਨਿਸਾਰੇ ਟਾਈਮ, ਫਲਾਵਰਿੰਗ ਟਾਈਮ ਕੋਹਰਾ ਜਿਹੜਾ ਹੈਗਾ, ਫਰੋਸਟ ਆ ਜਿਹੜੀ, ਉਹਦੇ ਨਾਲ ਪ੍ਰਭਾਵ ਪੈ ਸਕਦਾ। ਜੇ ਬਾਏ ਚਾਂਸ, ਕਿਉਂਕਿ ਕੁਦਰਤ ਨੇ ਸਾਰਾ ਬੈਲੈਂਸ ਰੱਖਣਾ, ਜੇ ਬਾਏ ਚਾਂਸ ਉਦੋਂ ਬਚਤ ਰਹਿੰਦੀ ਤਾਂ ਬਹੁਤ ਵਧੀਆ ਅਗੇਤ ਵਾਲੀ ਕਣਕ ਵੀ ਝਾੜ ਚੰਗਾ ਦੇ ਸਕਦੀ। ਜਿਹੜੀ 5 ਤੋਂ 15 ਵਾਲੀ, 20 ਵਾਲੀ ਹੈ, ਉਹਨੇ ਇਹਨੂੰ ਸਕੇਪ ਕਰ ਜਾਣਾ। ਅਤੇ ਠੰਡ ਹੈ ਜਿਹੜੀ ਉਹ ਤੁਸੀਂ ਪਿਛਲੇ ਸਾਲ ਦਾ ਜੇ ਆਪਾਂ ਟਰੈਂਡ ਦੇਖੀਏ, ਉਦੋਂ ਪਿਛਲੇ ਸਾਲ ਦਾ ਵੀ ਲੇਟ ਤੱਕ ਠੰਡ ਜਾਣੀ ਆ। ਗੜੇਮਾਰੀ ਤੋਂ ਬਚਾਅ ਰਹੇ ਤਾਂ, ਕਿਉਂਕਿ ਲੇਟ ਵੀ ਮੀਂਹ ਥੋੜ੍ਹੇ ਬਹੁਤੇ ਪੈ ਜਾਂਦੇ ਆ, ਤਾਂ ਠੰਡ ਮਾਰਚ ਐਂਡ ਤਾਈਂ ਹੀ ਚਲੀ ਜਾਣੀ ਆ, ਅਪ੍ਰੈਲ ਦੇ ਸ਼ੁਰੂ ਤਾਈਂ ਵੀ ਠੰਡਕ ਹੁੰਦੀ ਹੈ। ਸਵੇਰ ਸ਼ਾਮ ਜਿਹੜੀ ਠੰਡਕ ਰਹਿੰਦੀ ਹੈ ਅਤੇ ਉਸ ਚੀਜ਼ ਦਾ ਕਣਕ ਦੇ ਪਕਾ 'ਤੇ, ਕਿਉਂਕਿ ਪਕਾ ਜੇ ਹੌਲੀ ਹੌਲੀ ਕਣਕ ਪੱਕੂਗੀ, ਦਾਣਾ ਇੱਕਦਮ ਪਿਚਕਦਾ ਨਹੀਂ ਹੁੰਦਾ, ਦਾਣੇ ਦਾ ਭਾਰ ਬਹੁਤ ਚੰਗਾ ਰਹਿੰਦਾ ਹੁੰਦਾ। ਇਸ ਟਾਈਮ ਜਿਹੜਾ ਆਪਾਂ ਕੰਮ ਕਰਨਾ, ਜਿਹੜੀ ਕਣਕ ਤੁਹਾਡੀ ਅਕਤੂਬਰ ਜਿਹੜੀ ਸੋਰੀ ਨਵੰਬਰ ਅੱਧ ਜਾਂ ਉਹ ਤੋਂ ਬਾਅਦ ਵਾਲੀ ਬੀਜਾਂਦ ਵਾਲੀ, ਉੱਥੇ ਨਦੀਨ ਨਾਸ਼ਕਾਂ ਵਾਲੀ ਸਪਰੇਅ ਜਿਹੜੀ ਤੁਸੀਂ ਕਰਨੀ ਉਹ ਕਰੋ। ਜਿੱਥੇ ਤੁਸੀਂ ਮੌਸਮ ਨੂੰ ਦੇਖ ਕੇ ਜਿਹੜਾ ਪਾਣੀ ਆ, ਖਾਸ ਤੌਰ 'ਤੇ ਪਾਣੀ, ਜਿਹੜੀ ਕਣਕ ਨੂੰ ਹਜੇ ਕੋਰ ਨਹੀਂ ਲਾਇਆ ਹੋਇਆ, ਪਾਣੀ ਲਾਓ ਅਤੇ ਤੱਤਾਂ ਵਾਲੀ ਸਪਰੇਅ ਜ਼ਰੂਰ ਕਰ ਲਓ ਕਿਸਾਨ ਵੀਰੋ। ਤੱਤਾਂ ਵਾਲੀ ਸਪਰੇਅ ਨਾ ਮਿਸ ਕਰੋ, ਵਾਰ-ਵਾਰ ਬੇਨਤੀਆਂ ਨੇ। ਇਹ ਤੁਹਾਨੂੰ ਜਦੋਂ ਸਪਰੇਅ ਦਾ ਰਿਜ਼ਲਟ ਮਿਲਦਾ ਨਾ, ਫਿਰ ਆਪਾਂ ਨੂੰ ਪਤਾ ਲੱਗਦਾ ਕਿ ਝਾੜ 'ਤੇ ਇਹਨੇ ਕੀ ਆਪਾਂ ਨੂੰ ਬੈਨੀਫਿਟ ਦਿੱਤਾ। ਸਪਰੇਅ ਹੈਗੀ ਸਸਤੀ, ਸੌਦਾ ਸਸਤਾ, ਪਰ ਕਿਸਾਨ ਵੀਰ ਜਿਹੜਾ ਹੈਗਾ ਕਈ ਵਾਰ ਹੋਰ ਸਮਾਨਾਂ ਜਿਹੜਾ ਹੈਗਾ ਉਹ ਯੂਰੀਆ ਨਾਲ ਰਲਾ ਕੇ ਪਾ ਲੈਂਦੇ। ਕਈ ਕਿਸਾਨ ਵੀਰ ਪੁੱਛ ਰਹੇ ਕਿ ਚਾਰ ਚਾਰ ਗੱਟੇ ਅਸੀਂ ਕਣਕ ਨੂੰ, 3 ਤੋਂ 4 ਗੱਟੇ ਬਹੁਤ ਆ, 2 ਗੱਟੇ ਬਹੁਤ ਹੁੰਦੇ ਆ, 2 ਗੱਟੇ, 2.5 ਗੱਟੇ ਹਲਕੀਆਂ ਜ਼ਮੀਨਾਂ ਦੇ ਵਿੱਚ 2.5 ਗੱਟਿਆਂ ਦੇ ਜਾ ਸਕਦੇ ਆ, 3 ਵੀ ਠੀਕ ਆ, ਪਰ ਇੱਦੋਂ ਉੱਪਰ ਤਾਂ ਮਤਲਬ ਹੀ ਨਹੀਂ ਯੂਰੀਆ ਪਾਉਣ ਦਾ। ਤੱਤਾਂ ਵਾਲੀਆਂ ਸਪਰੇਆਂ ਕਰੋ, ਕਿਉਂਕਿ ਆਪਾਂ ਦੋ ਥੈਲੇ ਦਰਮਿਆਨੀਆਂ ਜ਼ਮੀਨਾਂ 'ਚ ਵਾਧੂ ਹੁੰਦੇ ਯੂਰੀਆ ਦੇ। ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਬਹੁਤ ਬਹੁਤ।